ਜਿਹੜੀ ਸਭ ਤੋਂ ਅਹਿਮ ਗੱਲ ਆ ਕਿ ਉਹਨਾਂ ਵੱਲੋਂ ਬਹੁਤ ਕਲੀਅਰ ਡਾਇਰੈਕਸ਼ਨ ਆ ਵੀ ਕਿਸੇ ਨੂੰ ਵੀ ਅਨਨੈਸੈਸਰੀਲੀ ਹਰਾਸ ਨਹੀਂ ਕੀਤਾ ਜਾਊਗਾ ਇਸ ਕੇਸ ਦੇ ਵਿੱਚ। ਪੁਲਿਸ ਕਿਸੇ ਵੀ ਇਨੋਸੈਂਟ ਬੰਦੇ ਨੂੰ ਇਸ ਕੇਸ ਦੇ ਵਿੱਚ ਬੁੱਕ ਨਹੀਂ ਕਰੇਗੀ। ਇਹ ਨਹੀਂ ਕਿ ਸਿਰਫ ਜਿਹੜੇ ਕੋਈ ਫੋਲੋਅਰ ਸੀਗੇ ਜਾਂ ਕੋਈ ਜਨਰਲੀ ਫੋਲੋ ਕਰਦੇ ਸੀ, ਉਹਨਾਂ ਨੂੰ ਕਿਸੇ ਤਰ੍ਹਾਂ ਨਾਲ ਹਰਾਸ ਨਹੀਂ ਕੀਤਾ ਜਾਊਗਾ। ਸਿਰਫ ਉਹੀ ਲੋਕ ਜਿਹੜੇ ਇਸ ਕੇਸ ਦੇ ਵਿੱਚ ਡੀਪਲੀ ਇਨਵੋਲਵਡ ਸੀਗੇ, ਸਿਰਫ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਹਦੇ ਵਿੱਚ ਪ੍ਰੋਪਰ ਡਿਫਰੈਂਸ਼ੀਏਟ ਕੀਤਾ ਜਾਏਗਾ ਕਿ ਕਿਹੜੇ ਬੰਦੇ ਇਨੋਸੈਂਟ ਆ, ਕਿਹੜੇ ਬੰਦੇ ਜਿਹੜੇ ਨੇ ਹਾਰਡਕੋਰ ਆ ਇਹਦੇ ਵਿੱਚ, ਔਰ ਜਿਨ੍ਹਾਂ ਦੀ ਕੋਈ ਛੋਟੀ ਮੋਟੀ ਕਈ ਵਾਰੀ, ਕਿਉਂਕਿ ਯੂਥ ਸਾਡਾ ਬਹੁਤ ਇਨੋਸੈਂਟ ਆ, ਕਈ ਵਾਰੀ ਕਈ ਗਲਤ ਅਨਸਰ ਜਿਹੜੇ ਆਪਣੇ ਪਿੱਛੇ ਲਾ ਲੈਂਦੇ ਆ, ਪਰ ਜਿਹੜੇ ਵੀ ਇਨੋਸੈਂਟ ਬੱਚੇ ਆ ਉਹਨਾਂ ਨੂੰ ਵਾਰਨਿੰਗ ਦੇ ਕੇ ਹੀ ਛੱਡਿਆ ਜਾਏਗਾ ਇਹਦੇ ਵਿੱਚ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਹੈ, ਪੁਲਿਸ ਨੇ ਹੁਣ ਤੱਕ ਉਹਨਾਂ ਦੀ ਮਦਰ, ਉਹਨਾਂ ਦੀ ਵਾਈਫ ਨਾਲ ਵੀ ਉਹਦੀ ਨਾਲ ਗੱਲਬਾਤ ਕੀਤੀ ਆ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਹਰਾਸ ਨਹੀਂ ਕੀਤਾ ਗਿਆ। ਸਾਡੇ ਲੇਡੀ ਆਫੀਸਰਸ ਨੇ ਜਾ ਕੇ ਗੱਲ ਕੀਤੀ ਉੱਥੇ। ਹੁਣ ਤੱਕ ਜਿਹੜੇ ਦੋ ਸੌ ਸੱਤ ਬੰਦੇ ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਸ ਕੇਸ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਡਿਟੇਨ ਕੀਤੇ ਆ, ਇਸ ਐਕਸ਼ਨ ਦੇ ਵਿੱਚ, ਉਹਨਾਂ ਵਿੱਚੋਂ ਤੀਹ ਲੋਕ ਐਸੇ ਆ, ਤੀਹ ਬੰਦੇ ਐਸੇ ਆ ਜਿਹੜੇ ਕ੍ਰਿਮੀਨਲ ਕੇਸਿਸ ਦੇ ਵਿੱਚ ਜਿਨ੍ਹਾਂ ਦੀ ਗ੍ਰਿਫਤਾਰੀ ਪਾਈ ਜਾਏਗੀ। ਬਾਕੀ ਇੱਕ ਸੌ ਸਤੱਤਰ ਜਿਹੜੇ ਇਹ 'ਚ ਡਿਟੇਨ ਕੀਤੇ ਆ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ ਕਿ ਸਟੇਟ ਦੇ ਵਿੱਚ ਪੀਸ ਨੂੰ ਮੇਨਟੇਨ ਕਰਨ ਵਾਸਤੇ ਟੈਂਪਰੇਰੀ ਤੌਰ ਤੇ ਐਕਸ਼ਨ ਲਿਆ ਗਿਆ ਹੈ, ਔਰ ਉਹ ਇੱਕ ਸੌ ਸਤੱਤਰ ਨੂੰ ਅਸੀਂ ਵੈਰੀਫਾਈ ਕਰਕੇ ਜਲਦੀ ਅਸੀਂ ਰਿਲੀਜ਼ ਕਰਾਂਗੇ। ਉਹਨਾਂ ਨੂੰ ਲੰਬਾ ਟਾਈਮ ਲਈ ਅੰਦਰ ਨਹੀਂ ਰੱਖਿਆ ਜਾਊਗਾ। ਉਹਨਾਂ ਨੂੰ ਜਿਹੜੇ ਤੀਹ ਜਾਣੇ ਜਿਹੜੇ ਹਾਰਡਕੋਰ ਕ੍ਰਿਮੀਨਲ ਕੇਸਿਸ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਹੀ ਗ੍ਰਿਫਤਾਰੀ ਪਏਗੀ ਕੇਸਿਸ ਦੇ ਵਿੱਚ। ਬਾਕੀ ਇੱਕ ਸੌ ਸਤੱਤਰ ਜਿਹੜੇ ਆ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ, ਜਿਸ ਤਰ੍ਹਾਂ ਮੈਂ ਦੱਸਿਆ, ਉਹ ਲਿਆ ਗਿਆ ਹੈ ਔਰ ਉਹਨਾਂ ਨੂੰ ਲੰਬਾ ਟਾਈਮ ਲਈ ਨਹੀਂ ਰੱਖਿਆ ਜਾਏਗਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ, ਜਦੋਂ ਆਰ ਪੀ ਜੀ ਅਟੈਕ ਹੋਇਆ ਸੀ ਸਰਹਾਲੀ ਦੇ ਵਿੱਚ, ਉਦੋਂ ਕੁਝ ਜੁਵੇਨਾਈਲ ਸੀਗੇ ਜਿਨ੍ਹਾਂ ਦਾ ਬਹੁਤ ਥੋੜਾ ਕਨੈਕਟਿੰਗ ਰੋਲ ਸੀ। ਕੋਈ ਉਹਨਾਂ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੁਝ ਟਰਾਂਸਫਰ ਕੀਤੀਆਂ ਸੀ, ਕੁਝ ਪੈਸੇ ਟਰਾਂਸਫਰ ਕੀਤੇ ਸੀ, ਪਰ ਪਤਾ ਨਹੀਂ ਸੀਗਾ। ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ ਸੀਗਾ। ਸੋ ਇਹ ਪੱਖ ਬਹੁਤ ਹੀ ਜਿਹੜਾ ਵਾ ਸੰਵੇਦਨਸ਼ੀਲਤਾ ਦੇ ਨਾਲ ਦੇਖਿਆ ਜਾ ਰਿਹਾ ਕਿ ਕਿਸੇ ਵੀ ਯੂਥ ਨੂੰ, ਕਿਸੇ ਵੀ ਪਬਲਿਕ ਦੇ ਬੰਦੇ ਨੂੰ ਇਸ ਐਕਸ਼ਨ ਦੇ ਵਿੱਚ ਅਨਨੈਸੈਸਰੀ ਹਰਾਸਮੈਂਟ ਨਾ ਹੋਵੇ। ਜਿੱਥੋਂ ਤੱਕ ਪ੍ਰਾਈਮ ਅਕਿਊਜ਼ਡ ਦੀ ਗੱਲ ਆ ਅੰਮ੍ਰਿਤਪਾਲ ਸਿੰਘ ਦੀ, ਉਹਦੇ ਤੇ ਕੁਝ ਅਪਡੇਟਸ ਹੈਗੇ ਆ। ਉਹਦੇ ਵਿੱਚ ਜਿਹੜੀ ਲੇਟੈਸਟ ਗੱਲ ਸਾਹਮਣੇ ਆਈ ਹੈ, ਉਹਦਾ ਰੂਟ ਲਗਾਤਾਰ ਪੁਲਿਸ ਟਰੈਕ ਕਰ ਰਹੀ ਹੈ। ਜਲੰਧਰ ਰੂਰਲ ਪੁਲਿਸ ਵੀ ਲੱਗੀ ਹੋਈ ਆ, ਉਹਨਾਂ ਦੇ ਨਾਲ ਬਾਕੀ ਜਿਹੜੇ ਸਾਡੇ ਵਿੰਗਸ ਆ ਉਹ ਵੀ ਹੈਲਪ ਕਰ ਰਹੇ ਆ।
ਔਰ ਜੋ ਦੇਖਣ ਚ ਆਇਆ ਕਿ ਉੱਥੋਂ ਦੌੜਨ ਤੋਂ ਬਾਅਦ ਲਾਸਟ ਦੇ ਉੱਤੇ ਸ਼ੇਖੂਪੁਰਾ ਹੈਗਾ ਇੱਕ ਜਗ੍ਹਾ ਬਿਲਗੇ ਦੇ ਲਾਗੇ, ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਦੇ ਲਾਗੋਂ ਇਹਨਾਂ ਨੇ ਇੱਕ ਬਾਈਕ ਲਈ। ਫਿਰ ਕਾਫੀ ਦੇਰ ਕੋਸ਼ਿਸ਼ ਕੀਤੀ ਕਿ ਕਿਉਂਕਿ ਦਰਿਆ ਕ੍ਰਾਸ ਕਰਨ ਵਾਸਤੇ ਬੇੜੀ ਲੱਭਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਬੇੜੀ ਨਹੀਂ ਲੱਭੀ, ਫਿਰ ਜਿਹੜਾ ਲਾਡੋਵਾਲ ਦੇ ਲਾਗੇ ਇੱਕ ਪੁਰਾਣਾ ਪੁਲ ਆ, ਪਰਲੇ ਪਾਸੇ ਇੱਕ ਪੁਰਾਣਾ ਪੁਲ ਹੈਗਾ ਲਾਡੋਵਾਲ ਦੇ ਲਾਗੇ, ਉਹ ਪੁਲ ਕ੍ਰਾਸ ਕਰਕੇ ਉਸ ਤੋਂ ਬਾਅਦ ਇੱਕ ਹਾਰਡੀਜ਼ ਵਰਲਡ ਜਗ੍ਹਾ ਹੈ, ਉਹਦੇ ਲਾਗੋਂ ਰਾਤ ਦੇ ਟਾਈਮ ਦੇ ਉੱਤੇ ਪਹਿਲਾਂ ਉੱਥੋਂ ਆ ਕੇ ਈਵਨ ਲਾਡੋਵਾਲ ਰੇਲਵੇ ਸਟੇਸ਼ਨ ਦੇ ਆਸ-ਪਾਸ ਵੀ ਗਏ। ਫਿਰ ਇਹ ਜਿਹੜੇ ਨਾਲ ਇਹਦੇ ਐਸੋਸੀਏਟ ਸੀ ਤੇ ਉੱਥੋਂ ਇੱਕ ਆਟੋ ਲਿਆ ਗਿਆ। ਔਰ ਅਲਟੀਮੇਟਲੀ ਜਿਹੜੀ ਇਹਨਾਂ ਦੀ ਫਰਦਰ ਜਦੋਂ ਜਦੋਂ ਅਸੀਂ ਅੱਗੇ ਅੱਗੇ ਚੱਲੇ ਗਏ, ਟ੍ਰੇਲ ਕਰਦੇ ਗਏ, ਤਾਂ ਲਾਸਟ ਜਿਹੜਾ ਸੀ ਹਰਿਆਣਾ ਦੇ ਵਿੱਚ ਜਿਹੜੀ ਸਾਡੇ ਕੋਲ ਇੱਕ ਪੁੱਛਗਿੱਛ ਵੀ ਆਈ, ਗੁਰਪੇਜ ਭੇਜਾ ਜਿਹੜਾ ਫੜਿਆ ਸੀਗਾ, ਉਹਨੇ ਵੀ ਦੱਸਿਆ ਸੀਗਾ ਕਿ ਹਰਿਆਣਾ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਇਹਨਾਂ ਨੇ ਠਾਹਰ ਲਈ ਹੋ ਸਕਦੀ ਹੈ। ਔਰ ਉਸ ਕੇਸ ਦੇ ਵਿੱਚ ਫਿਰ ਇੱਕ ਲੇਡੀ ਆ ਬਲਜੀਤ ਕੌਰ, ਜਿਹਨੂੰ ਹਰਿਆਣਾ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਉਸ ਲੇਡੀ ਨੂੰ ਕਸਟਡੀ 'ਚ ਲਿਆ ਗਿਆ। ਉਹ ਲੇਡੀ ਦੀ ਪੁੱਛਗਿੱਛ ਤੋਂ ਅੱਗੇ ਫਰਦਰ ਇਹ ਗੱਲ ਚੱਲੀ ਕਿ ਜਿਹੜੀ ਉੱਨੀ ਤਰੀਕ ਦੀ ਰਾਤ ਸੀਗੀ, ਉਸ ਰਾਤ ਨੂੰ ਇਹ ਉਹਦੇ ਘਰ ਰੁਕਿਆ ਕੁਰੂਕਸ਼ੇਤਰ ਦੇ ਵਿੱਚ। ਇਹ ਜਿਹੜੀ ਲੇਡੀ ਆ, ਇਹ ਪੱਪਲਪ੍ਰੀਤ ਨੂੰ ਪਿਛਲੇ ਢਾਈ ਸਾਲ ਤੋਂ ਜਾਣਦੀ ਸੀਗੀ, ਬਲਜੀਤ ਕੌਰ ਆ ਲੇਡੀ ਦਾ ਨਾਮ। ਔਰ ਇਹਨੇ ਕਿਹਾ ਕਿ ਢਾਈ ਸਾਲ ਤੋਂ ਪੱਪਲਪ੍ਰੀਤ ਇਹਦੇ ਟੱਚ ਸੀਗਾ। ਉੱਨੀ ਤਰੀਕ ਨੂੰ ਕਰੀਬ ਰਾਤ ਨੂੰ ਉੱਥੇ ਪਹੁੰਚੇ, ਉੱਥੇ ਰਾਤ ਰੁਕੇ ਆ। ਉੱਥੋਂ ਦੀ ਵੀ ਇੱਕ ਸੀਸੀਟੀਵੀ ਫੁਟੇਜ ਸਾਨੂੰ ਮਿਲੀ ਆ, ਜਿਹਦੇ ਵਿੱਚ ਜਿਹੜਾ ਹੈ ਉਹਦੀ ਤੋਰ ਦਿਖ ਰਹੀ ਆ, ਅੰਬਰੇਲਾ ਲਿਆ ਹੋਇਆ ਹੈ, ਫੇਸ ਜਿਹੜਾ ਹੈ ਉਹ ਨਹੀਂ ਆ, ਬਟ ਚਾਲ ਤੋਂ ਪਤਾ ਲੱਗ ਰਿਹਾ ਹੈ ਕਿ ਉਹ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਆ। ਸੋ ਇਸ ਲੇਡੀ ਨੂੰ ਅਰੈਸਟ ਕੀਤਾ ਹੈ। ਲੇਡੀ ਨੂੰ ਅਰੈਸਟ ਕਰਨ ਤੋਂ ਬਾਅਦ ਹੁਣ ਫਰਦਰ ਅੱਗੇ ਜਿਹੜੀਆਂ ਸਾਡੀਆਂ ਟੀਮਸ ਆ, ਉਹਨੂੰ ਅੱਗੇ ਵੀ ਟ੍ਰੇਲ ਮਤਲਬ ਟ੍ਰੇਲ ਕਰ ਰਹੀਆਂ ਇਸ ਨੂੰ। ਔਰ ਮੈਨੂੰ ਉਮੀਦ ਆ ਕਿ ਜਿਸ ਅਗਰੈਸਿਵਨੈਸ ਦੇ ਨਾਲ ਸਾਰੀਆਂ ਟੀਮਸ ਲੱਗੀਆਂ ਹੋਈਆਂ, ਜਲਦੀ ਇਹਨੂੰ ਜਿਹੜਾ ਵਾ ਲੋਕੇਟ ਕਰ ਲਿਆ ਜਾਏਗਾ। ਇਸ ਕੇਸ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਿਆ ਹਾਂ ਕਿ ਹੁਣ ਤੱਕ ਦੋ ਸੌ ਸੱਤ ਬੰਦਿਆਂ ਨੂੰ ਡਿਟੇਨ ਕੀਤਾ ਸੀਗਾ, ਜਿਸ 'ਚੋਂ ਤੀਹ ਦੀ ਅਰੈਸਟ ਪਾਈ ਜਾਏਗੀ। ਹੁਣ ਤੱਕ ਜਿਹੜੇ ਨੇ ਅੰਮ੍ਰਿਤਸਰ ਰੂਰਲ ਦੇ ਵਿੱਚ ਤਿੰਨ ਕੇਸ ਰਜਿਸਟਰ ਹੋਏ ਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਜਲੰਧਰ ਰੂਰਲ ਦੇ ਵਿੱਚ ਵੀ ਤਿੰਨ ਕੇਸ ਰਜਿਸਟਰ ਹੋਏ ਆ, ਬਾਰਾਂ ਦੇ ਕਰੀਬ ਇਸ ਕੇਸ 'ਚ ਵੈਪਨ ਮਿਲੇ ਆ ਸਾਨੂੰ ਔਰ ਫਰਦਰ ਇਨਵੈਸਟੀਗੇਸ਼ਨ ਇਸ ਕੇਸ ਦੀ ਜਾਰੀ ਹੈ। ਇੱਕ ਹੋਰ ਜਿਹੜਾ ਹੈ ਬੰਦਾ ਅਰੈਸਟ ਕੀਤਾ ਹੈ ਖੰਨਾ ਪੁਲਿਸ ਨੇ, ਜਿਹਦਾ ਨਾਮ ਤਜਿੰਦਰ ਸਿੰਘ ਗਿੱਲ ਏਲੀਅਸ ਗੋਰਖਾ ਬਾਬਾ ਨਾਮ ਆ ਉਹਦਾ। ਉਹਦੇ ਵਿੱਚ F I R number ਤੇਈ ਬਾਈ ਤਿੰਨ ਨੂੰ ਦਰਜ ਕੀਤੀ ਹੈ ਉੱਥੇ ਪੁਲਿਸ ਸਟੇਸ਼ਨ ਮਲੌਦ ਦੇ ਵਿੱਚ। ਔਰ ਉਹਦੀ ਪੁੱਛਗਿੱਛ ਤੋਂ ਔਰ ਉਹਦੇ ਮੋਬਾਈਲ ਜਿਹੜੇ ਉਹਦੀਆਂ ਡਿਟੇਲਸ ਤੋਂ ਕਾਫੀ ਤੱਥ ਇਹੋ ਜਿਹੇ ਸਾਹਮਣੇ ਆਏ ਆ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਇਹ ਲੋਕ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਸੀਗੇ, ਜਿਹਦੇ ਵਿੱਚ ਕੁਝ ਜਗ੍ਹਾ ਦੇ ਉੱਤੇ ਵੀਡੀਓਗ੍ਰਾਫਸ ਮਿਲੀਆਂ ਜਿਹਦੇ 'ਚ ਫਾਇਰਿੰਗ ਪ੍ਰੈਕਟਿਸ ਕਰ ਰਹੇ ਆ। ਜੱਲੂਵਾਲਾ ਖੇੜਾ ਨਦੀ ਦੇ ਕੰਢੇ ਤੇ ਇੱਕ ਫਾਇਰਿੰਗ ਰੇਂਜ ਬਣਾ ਕੇ ਉੱਥੇ ਪ੍ਰੈਕਟਿਸ ਕਰ ਰਹੇ ਆ। ਕੁਛ ਇਹਨਾਂ ਕੋਲੋਂ ਉਹਦੇ ਵਿੱਚ ਜਿਹੜੀਆਂ ਫੁਟੇਜਿਸ, ਜਿਹੜੀਆਂ ਉਹਦੇ ਵਿੱਚ ਫੋਟੋਗ੍ਰਾਫਸ ਮਿਲੀਆਂ ਹੈ, ਉਹਦੇ 'ਚ ਜਿਹੜੀ ਅਨੰਦਪੁਰ ਖਾਲਸਾ ਫੌਜ ਦੇ ਹੋਲੋਗ੍ਰਾਮਸ ਬਣਾਏ ਹੋਏ ਇਹਨਾਂ ਨੇ, ਵੈਪਨਸ ਨੂੰ ਖੋਲ੍ਹਣ ਜੋੜਨ ਦੀਆਂ ਕੁਛ ਵੀਡੀਓਗ੍ਰਾਫਸ ਮਿਲੀਆਂ ਉਹਦੇ ਵਿੱਚ। ਤੋਂ ਕਾਫੀ ਹੋਰ ਵੀ ਕਾਫੀ ਇਸ ਤੋਂ ਵੀ ਸੈਂਸਿਟਿਵ ਤੇ ਸੀਰੀਅਸ ਜਿਹੜਾ ਮਟੀਰੀਅਲ ਇਹਦੇ ਚੋਂ ਮਿਲਿਆ ਹੈ, ਜਿਹੜਾ ਇੰਡੀਕੇਟ ਕਰਦਾ ਹੈ ਵੀ ਇਹ ਜਿਹੜੇ ਲੋਕ ਆਏ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਸੀਗੇ ਔਰ ਦੇਸ਼ ਵਿਰੋਧੀ ਜਿਹੜੇ ਕੰਮ ਸੀਗੇ ਇਹ ਹੋਰ ਵੀ ਕਈ ਤਰ੍ਹਾਂ ਦੇ ਕਰ ਰਹੇ ਸੀਗੇ। ਫਰਦਰ ਉਹਦੀ ਪੁੱਛਗਿੱਛ ਜਾਰੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਹਾਰਡਕੋਰ ਬੰਦੇ ਇਨਵੋਲਵਡ ਆ ਇਸ ਕੇਸ ਦੇ ਵਿੱਚ, ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾਏਗਾ। ਔਰ ਇਸ ਕੇਸ ਦੇ ਵਿੱਚ ਹੁਣ ਤੱਕ ਸਾਰੇ ਪੰਜਾਬ ਤੋਂ ਸਾਰਿਆਂ ਨੇ ਹੀ ਬੜਾ ਯੋਗਦਾਨ ਦਿੱਤਾ ਔਰ ਸਾਰਿਆਂ ਵੱਲੋਂ ਇਸ ਪੂਰੇ ਐਪੀਸੋਡ ਦੇ ਵਿੱਚ, ਕਿਉਂਕਿ ਯੂਥ ਜਿਹੜਾ ਪੰਜਾਬ ਦਾ ਵਾ, ਆਪਾਂ ਸਾਰਿਆਂ ਨੇ ਦੇਖਿਆ, ਜਿਹੜੇ ਲੋਕ ਅੱਸੀ ਤੋਂ ਪਹਿਲਾਂ ਦੇ ਪੈਦਾ ਹੋਏ ਆ, ਬੜਾ ਮਾੜਾ ਟਾਈਮ ਉਹਨਾਂ ਨੇ ਦੇਖਿਆ। ਸੋ ਜਿਹੜੇ ਬੱਚੇ ਨੱਬੇ ਤੋਂ ਬਾਅਦ ਪੈਦਾ ਹੋਏ, ਉਹਨਾਂ ਨੇ ਵਕਤ ਦੇਖਿਆ ਨਹੀਂ ਅਸਲ 'ਚ, ਉਹਦੇ ਕਰਕੇ ਉਹਨਾਂ ਨੂੰ ਪਤਾ ਨਹੀਂ ਹੈ ਇਹਦੀਆਂ ਇੰਪਲੀਕੇਸ਼ਨਸ ਕੀ ਆ। ਸੋ ਇਹ ਸਾਰਿਆਂ ਵਾਸਤੇ ਇੱਕ ਲੈਸਨ ਵੀ ਹੈ। ਤਦੇ ਹੀ ਅਸੀਂ ਇਹ 'ਚ ਬਹੁਤ ਸੰਵੇਦਨਸ਼ੀਲਤਾ ਦੇ ਨਾਲ ਦੇਖ ਕੇ ਇਹ ਸਟੈਪ ਲਿਆ ਹੈ ਕਿ ਵੀ ਕਿਸੇ ਵੀ ਇਨੋਸੈਂਟ ਨੂੰ ਇਹਦੇ ਵਿੱਚ ਤੰਗ ਬਿਲਕੁਲ ਨਹੀਂ ਕੀਤਾ ਜਾਏਗਾ। ਤੁਹਾਡੇ ਕੋਈ ਸਪੈਸੀਫਿਕ ਕੁਐਸਚਨ ਹੋਣ ਦਾ ਤੁਸੀਂ ਪੁੱਛ ਸਕਦੇ। एक बार मैं हिंदी में बोल देता हूँ। इस केस में अ, सबसे पहले मैं बताना चाहूँगा कि पंजाब में जो सिचुएशन है, बिल्कुल पीसफुल है। ऑनरेबल चीफ मिनिस्टर पंजाब लगातार सब ऑफिसर्स से सबसे टच में है। पूरे जो ये एक्शन हो रहा है, उसको बहुत अच्छे तरीके से सुपरवाइज कर रहे हैं और उनकी तरफ से उन्होंने thanks किया है पूरे पंजाब निवासियों का, जिन्होंने इस पूरे एपिसोड में कम्युनल हार्मनी, यूनिटी मेंटेन करके रखी है। और बहुत क्लियर इंस्ट्रक्शंस हैं इसमें, किसी भी इनोसेंट को किसी केस में बुक नहीं किया जाएगा। जो हार्ड कोर एलिमेंट्स हैं, जो सही में क्रिमिनल केसेस में इन्वॉल्व हैं, सिर्फ उनके खिलाफ कार्रवाई की जाएगी। पुलिस पूरी स्क्रीनिंग करके, डिफ्रेंशिएट करके जो लोग क्रिमिनल एक्टिविटीज़ में इन्वॉल्व हैं, उनके खिलाफ कार्रवाई करेगी। जो यूथ है, जो मिसगाइडेड थे, इनोसेंट है, पता नहीं है इशू का, अगर उनको डिटेन किया गया है तो वार्निंग देके उनको छोड़ा जाएगा। इस केस में अब तक हमने दो सौ सात लोगों को इसमें डिटेन किया है। दो सौ सात में से तीस ऐसे लोग हैं जिनकी अरेस्ट डाली गई है अलग अलग केसेस में, जो क्रिमिनल एक्टिविटीज़ में इन्वॉल्व थे। एक सौ सतहत्तर ऐसे लोग हैं जिनको प्रिवेंटिव तौर पे डिटेन किया गया है, maintenance of peace of and जो लॉ एंड ऑर्डर को मेंटेन करने के लिए, लेकिन उनकी किसी केस में गिरफ्तारी विदाउट वेरिफिकेशन नहीं डाली जाएगी। मोस्ट प्रोबेबली जो एक सौ सतहत्तर जो जिनको सिर्फ प्रिवेंटिव कस्टडी में लिया गया है, उनको जल्द ही रिलीज़ किया जाएगा इस केस में।
जहाँ तक अमृतपाल के जो ट्रेल का क्वेश्चन है, उस केस में हमने काफ़ी हमारी टीम्स ने ट्रैक किया है, काफ़ी लोकेशंस पे सी सी टी वी फुटेजेस मिली हैं और उस केस में जो फर्दर आया कि शेखूवाल विलेज है बिलगा के पास, वहाँ गुरुद्वारा साहब है, वहाँ से भी बाइक चेंज की गई। उसके बाद जो रिवर है उसको क्रॉस करने के लिए पहले बेड़ी जो है लेने की कोशिश की गई, जब नहीं मिली तो पुराना एक ब्रिज है वहाँ से क्रॉस किया। काफ़ी उस एरिया में घूमने के बाद एक हार्डीज वर्ल्ड के पास ऑटो लेके फिर फर्दर मूवमेंट जो लोकेट हो रही है, उसके बाद जो मूवमेंट है वो हरियाणा में कुरुक्षेत्रा में लोकेट हुई, जो कि एक हमारे पास जो कस्टडी में है गुरपेज बेजा, उसने भी हम इंटेरोगेशन में बताया था कि कोई लेडी है जहाँ पे वो जाके हार्बर ले सकता है। तो वहाँ से अब हरियाणा पुलिस की हेल्प से एक लेडी को अरेस्ट किया गया है, बलजीत कौर नाम की लेडी को। उस लेडी से ये पता चला कि नाइनटीन्थ की रात को दोनों पपलप्रीत और अमृतपाल वहाँ रुके थे। पपलप्रीत करीब पिछले दो साल से ऊपर के टाइम से उस लेडी का नोन है, काफ़ी बार पहले वहाँ पे ये रुक चुका है और उस दिन भी दोनों वहाँ पे गए थे, काफ़ी देर रात वहाँ रुक के नेक्स्ट डे वहाँ से वो मूव किए हैं। फर्दर इसकी सी सी टी वी फुटेज हम लोग एग्जामिन कर रहे हैं और पूरी हमें उम्मीद है कि जल्दी ही जो अमृतपाल है ये हमारी गिरफ्त में होगा। और इस केस का इससे ये भी स्पष्ट हो रहा है, जो बहुत देर से काफ़ी लोगों को ये आशंका थी कि शायद वो पुलिस कस्टडी में है, तो जितनी ट्रेल्स आ रही हैं, जितने हमें सी सी टी वी फुटेजेस मिल रहे हैं, उससे एक चीज़ बहुत स्पष्ट है कि अभी उसको लगातार ट्रेल किया जा रहा है, अभी वो पुलिस की गिरफ्त से बाहर है और हम लोग पूरा एफर्ट कर रहे हैं उसको अरेस्ट करने के लिए। एक और एफ I R Khanna police ने रजिस्टर की है, जिसमें एक तजिंदर सिंह गिल एलियस गोरखा बाबा नाम का जो व्यक्ति है, जो क्लोज एसोसिएट है अमृतपाल का, उसको अरेस्ट किया है। उस केस में F I R number twenty three police station Malout में रजिस्टर की गई है, जिसमें आर्म्स एक्ट भी लगा हुआ है। और उसके जो फ़ोन है उसकी जो जो हमने उसका जो एनालिसिस किया तो काफ़ी ऐसा इंक्रिमिनेटिंग मटेरियल मिला जो कि एंटी नेशनल मटेरियल है, जिससे कई जगह पे वो फायरिंग प्रैक्टिस कर रहे हैं। कुछ लोगोज हैं जो अकाल अनंतपुर जो खालसा फौज के बने हुए हैं, वेपन्स की प्रैक्टिस, वेपन्स को खोलना जोड़ना, वेपन्स का डिस्प्ले, ऐसी बहुत सारी फुटेजेस मिली हैं। इसके अलावा और इससे भी सेंसिटिव मटेरियल मिला है जो इंडिकेट करता है कि ये लोग एंटी नेशनल एक्टिविटीज़ में इन्वॉल्व थे। तो पुलिस अपना पूरा एफर्ट कर रही है जो मेन अक्यूज्ड है उसको अरेस्ट करने के लिए। और दूसरा जो हमने बहुत ही सीरियसली कंसिडर करके ये डिसीज़न लिया है कि किसी भी जो यूथ है, मिसगाइडेड यूथ है, किसी को अननेसेसरी हरास नहीं किया जाएगा। और जो दो सौ सात लोग कस्टडी में लिए हैं उसमें से जो तीस लोग हार्डकोर हैं उनकी अरेस्ट डालने के बाद जो एक सौ सतहत्तर प्रिवेंटिव कस्टडी में लिए गए उनकी स्क्रीनिंग करके जल्दी उनको रिलीज़ किया जाएगा इस केस में।
सर, ये कहा जा रहा है कि अब हरियाणा के बाद उत्तराखंड पुलिस को भी अलर्ट कर दिया गया है, कुछ ऐसा इनपुट है?
नहीं, हमने जैसे ही हमें पता चला कि वो पंजाब से बाहर चला गया है तो सारी बाकी स्टेट पुलिस जो है, बाकी स्टेट्स की जो पुलिस है, उनको हमारी हमारी तरफ से अलर्ट चला गया है। हमें स्ट्रॉन्ग सस्पिशन है कि उसकी जो मूवमेंट है कहीं भी हो सकती है, हरियाणा से किसी तरफ भी जा सकता है। हमारी टीम्स लगातार लगी हुई हैं उसमें, जैसे जैसे हमने कुरुक्षेत्र तक जो हमारे सारी फुटेजेस हमें मिली हैं, तो आगे भी हम इसको प्रॉपर स्क्रीन कर रहे हैं कि कहाँ कहाँ तक जा सकता है।
ਗਿੱਲ ਸਰ ਇਹ ਗਿੱਲ ਸਰ, ਇਹ ਜਿਹੜਾ ਪਪਲਪ੍ਰੀਤ ਦੇ ਨਾਲ ਹੈਗਾ, ਇਹਦੀ ਬਲਜੀਤ ਕੌਰ ਹੈਗੀ, ਇਹਦਾ ਕੋਈ ਬ੍ਰਦਰ ਵੀ ਹੈਗਾ ਜਿਹੜਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਰੀਡਰ ਹੈਗਾ?
हाँ, ऐसा वो फैक्चुअल है, वो किसी वहाँ पे कोई एस डी एम लेवल के ऑफिसर है, उनके ऑफिस में रीडर लगा हुआ है, तो that is on फैक्ट।
sir, ਲੇਕਿਨ ਇਹ ਸਾਰੀ ਚੀਜ਼ਾਂ ਲਗਾਤਾਰ ਪੁਲਿਸ ਉਹਦਾ ਟਰੇਸ ਕਰ ਰਹੀ ਸੀ। ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਪੰਜਾਬ ਤੋਂ ਹਰਿਆਣਾ ਪਹੁੰਚ ਗਿਆ, ਸ਼ਾਹਬਾਦ ਉੱਥੇ ਦੋ ਦਿਨ ਰਿਹਾ ਔਰ ਉਸ ਤੋਂ ਬਾਅਦ ਫਿਰ ਅੱਗੇ ਅ, ਚੱਲ ਗਿਆ।
ਦੇਖੋ, ਇਹਦੇ ਵਿੱਚ ਇੱਕ ਤਾਂ ਮੇਨ ਇਹ ਆ ਗਿਆ ਕਿ ਉਹਨੇ ਆਪਣਾ ਪੂਰਾ ਜਿਹੜਾ ਭੇਸ ਬਦਲ ਲਿਆ ਸੀਗਾ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪੱਗ ਬੰਨੀ ਹੋਈ ਆ, ਗੋਗਲਸ ਲਗਾਈਆਂ ਹੋਈਆਂ ਹੈ, ਅਲੱਗ-ਅਲੱਗ ਅਨਐਕਸਪੈਕਟਡ ਚੀਜ਼ਾਂ ਦੇ ਉੱਤੇ ਚੜ੍ਹ ਕੇ ਉਹ ਜਾ ਰਿਹਾ ਹੈ, ਫੁਟੇਜਸ ਆ ਰਹੀਆਂ ਇਹੋ ਜਿਹੀਆਂ। ਸੋ ਉਹ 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 ਜਿਹੜੀਆਂ ਚੀਜ਼ਾਂ ਨੇ ਉਹਨੂੰ ਕਈ ਵਾਰੀ ਜਿਹੜੇ ਬੰਦੇ ਡਿਊਟੀ ਤੇ ਹੁੰਦੇ ਆ ਜਾਂ ਜਿਹੜੇ ਬੰਦੇ ਚੈਕਿੰਗ ਕਰ ਰਹੇ ਹੁੰਦੇ, ਉਹ ਇੱਕਦਮ ਉਹਨਾਂ ਨੂੰ ਅੰਦਾਜ਼ਾ ਨਹੀਂ ਲੱਗਦਾ ਇਸ ਚੀਜ਼ ਦਾ। ਪਰ ਐਫਰਟ, ਜਿੱਦਾਂ ਮੈਂ ਕਹਿ ਰਿਹਾ ਕਿ ਲਗਾਤਾਰ ਇਹ ਜਿਹੜੀਆਂ ਸੀਸੀਟੀਵੀ ਫੁਟੇਜਸ ਵੀ ਤਾਂ ਪੂਰਾ ਐਫਰਟ ਕਰਨ ਦੇ ਬਾਅਦ ਮਿਲ ਰਹੀਆਂ ਹੈ, ਸੋ ਇਹਨੂੰ ਲਗਾਤਾਰ track ਕਰ ਰਹੇ ਹਾਂ।
Sir, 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 what is, is there any halt from Jalandhar to Shahabad?
sir, ਜਿਹੜੀ sir
अब तक जो वहाँ पे उसने जो हमें प्रिलिमिनरी बताया कि हुलिया अभी सेम है, टर्बन बांधी हुई थी, गॉगल्स लगाई हुई थी, लेकिन जो उसकी मुस्टैचेज हैं उसको उसने फिक्स किया हुआ था बियर्ड के साथ। तो ये उनकी पूछताछ में ये चीज़ सामने आई है।
सर, Amritpal की पत्नी sir Amritpal की पत्नी से पूछताछ हुआ है, उसमें क्या खुलासा हुआ है?
Sir, is there, sir, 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 is there,
क्या वो
नहीं, ऐसा नहीं है, वो पूछताछ नहीं है, because उसके जो हमने कुछ लेडी ऑफिसर्स उनके रेजिडेंस पे गई थी और उनसे बातचीत की है, उनकी पत्नी से, उनकी वाइफ से, लेकिन वो एक कई उसमें जो माइन्यूट डिटेल्स हैं वो हम शेयर नहीं कर सकते, बट ऐसा किसी को हम लोग अननेसेसरी हरास नहीं करेंगे।
ਸਰ ਜੀ ਦੀ ਗੱਲ ਸੁਣੋ।
sir, he took shelter, he took shelter from Jalandhar to Shahabad.
ਇੱਕ ਬਹੁਤ ਜ਼ਿਆਦਾ ਇੱਕ ਸਰ ਗੱਲ ਹੈ ਕਿ ਉਹਦੀਆਂ ਵੀਡੀਓਜ਼ ਜਿਹੜੀਆਂ ਨੇ, ਇਦਾਂ ਚੈਟਸ ਜਿਹੜੀਆਂ ਅਲੱਗ-ਅਲੱਗ ਦਿਖਾਈਆਂ ਜਾ ਰਹੀਆਂ ਨੇ, ਕੀ ਇਹ ਸਹੀ ਹੈਗੀਆਂ ਕਿ ਉਹ ਲੜਕੀਆਂ ਯੂਥ ਸਰ ਦੇਖੋ
ਨਹੀਂ, ਦੇਖੋ, ਇਹ ਇਹ ਜਿਹੜੀਆਂ ਵੀਡੀਓ ਚੈਟਸ ਆ ਉਹਦੇ ਬਾਰੇ 'ਚ ਸਾਡੇ ਕੋਲੇ ਕੋਈ ਅਫੀਸ਼ੀਅਲ ਕਨਫਰਮੇਸ਼ਨ ਨਹੀਂ ਹੈਗੀ, ਨਾ ਹੀ ਅਸੀਂ ਨਾ ਹੀ ਅਸੀਂ ਉਹਦੇ ਬਾਰੇ ਕੋਈ ਟਿੱਪਣੀ ਕਰ ਸਕਦੇ ਇਸ ਚੀਜ਼ ਦੇ
ਸਰ, ਇਨਵੈਸਟੀਗੇਸ਼ਨ ਤਾਂ ਸਰ
ਇਹ ਜਿਹੜੀਆਂ ਆਹ ਜਿਹੜੀਆਂ
ਉੱਤੇ।
Sir, sir, from Jalandhar, sir, from Jalandhar,
video ਤੁਸੀਂ ਕਹਿ ਰਹੇ ਮਿਲੀਆਂ, ਇਹ ਕਦੋਂ ਦੀਆਂ ਹੋ ਸਕਦੀਆਂ ਜਿਹੜੀਆਂ ਆਹ ਟ੍ਰੇਨਿੰਗ ਵਾਲੀਆਂ ਜੀ?
sir, ਇਹਦੀ ਗੱਲ ਸੁਣੋ ਸਰ।
ਜਿਹੜੀਆਂ ਵੀਡੀਓਜ਼ ਆ ਕੁਛ ਅਠਾਰਾਂ ਕੁਛ ਅਠਾਰਾਂ ਜਿਹੜੀਆਂ ਵੀਡੀਓਜ਼ ਤੁਸੀਂ, ਅੱਛਾ, ਟ੍ਰੇਨਿੰਗ ਵਾਲੀਆਂ ਜਿਹੜੀਆਂ, ਦੇਖੋ ਉਹਦਾ ਟਾਈਮਿੰਗਸ ਵਗੈਰਾ ਚੈੱਕ ਕਰ ਰਹੇ ਆ ਜੀ।
ਅੱਛਾ ਜੀ।
ਉਹ ਉਹ ਫੋਨ ਦੇ ਵਿੱਚ ਕੁਛ ਵੀਡੀਓਜ਼ ਮਿਲੀਆਂ, ਜਿੱਦਾਂ ਮੈਂ ਦੱਸਿਆ ਜਿਹੜੀਆਂ ਖੰਨਾ ਵਾਲਿਆਂ ਤੋਂ, ਖੰਨਾ ਵਾਲਿਆਂ ਤੋਂ।
ਇਹ ਖੰਨਾ ਵਾਲੇ ਬੰਦੇ ਤੋਂ ਮਿਲਿਆ? ਖੰਨਾ।
sir, from Jalandhar to Shahabad, there was no midway halt of Amritpal and Papalpreet.
sir
They directly traveled
ਨਹੀਂ, ਉਹ ਚੀਜ਼ ਉਹ ਚੀਜ਼ ਉਹ ਚੀਜ਼ ਅਜੇ ਚੈੱਕ ਕਰ ਰਹੇ, because ਜਿੱਦਾਂ ਟਾਈਮਿੰਗ ਤੋਂ ਐਂ ਲੱਗਦਾ ਹੈ ਕਿ ਵੀ ਉਹ ਰੁਕਦੇ ਰੁਕਦੇ ਜਿੱਦਾਂ, ਬਟ ਇਹ ਨਹੀਂ ਕਿ ਕਿਤੇ ਹਾਲਟ ਕੀਤਾ, ਬਟ ਬੰਦਾ ਸਲੋ ਜਾਂਦਾ ਹੈ, ਮੇਬੀ ਵਹੀਕਲਸ ਚੇਂਜ ਕਰਦੇ ਰਹੇ ਹੋਣ।
by foot, by
ਵੀ ਕੈਨੋਟ ਸੇ ਉਹ ਕਿਉਂ, ਕਿਉਂਕਿ ਰਸਤੇ ਦੀ ਹੁਣ ਫੁਟੇਜ ਸਾਰੀ ਜਗ੍ਹਾ ਤੋਂ ਦੇਖੋ ਕਨੈਕਟਿੰਗ ਬਣੀ ਜਾ ਰਿਹਾ ਹੈ। ਹੁਣ ਸਾਡੇ ਕੋਲੇ ਜਿਹੜਾ ਜਲੰਧਰ ਏਰੀਆ ਦੀ ਪੂਰੀ ਟ੍ਰੇਲ ਆ ਗਈ ਹੈ ਕਿ ਕਿੱਥੋਂ ਕਿੱਥੋਂ ਗਿਆ, ਕਿੱਧਰੋਂ ਕਿੱਧਰੋਂ ਦੀ ਗਿਆ, ਈਵਨ ਹਾਰਡੀਜ਼ ਵਰਲਡ ਤੱਕ ਜਿੱਦਾਂ ਮੈਂ ਦੱਸਿਆ, ਲੁਧਿਆਣਾ ਦਾ ਏਰੀਆਜ਼ ਦੀ ਆ ਗਈ। ਸੋ ਫਰਦਰ, ਕਿਉਂਕਿ it's a very slow process, ਇਹਦੇ ਵਿੱਚ ਬਹੁਤ ਟਾਈਮ ਲੱਗਦਾ ਹੈ।
ਸਰ, ਜਿੱਦਾਂ
ਉਹ ਲੱਗੇ ਹੋਏ ਆ ਲਗਾਤਾਰ, ਉਹ ਅੱਗੇ ਅੱਗੇ ਟਰੈਕ ਕਰ ਰਹੇ ਆ।
ਸਰ, ਜਿੱਦਾਂ ਜਾ ਰਿਹਾ ਜਲੰਧਰ ਤੋਂ ਅੱਗੇ, ਅੱਗੇ ਤੋਂ ਬਾਅਦ ਐਂ ਤਾਂ ਲੱਗਦਾ ਫਿਰ ਤਾਂ ਨੇਪਾਲ ਬਾਹਰ ਟੱਪ ਜਾਏਗਾ ਜਿਵੇਂ ਹੋਸਟਲ ਤੱਕ।
ਨਹੀਂ, ਉਹ ਕਹਿ ਨਹੀਂ ਸਕਦੇ ਬਾਜਵਾ ਸਾਹਿਬ, ਉਹਦੇ 'ਚ ਲੱਗੇ ਹੋਏ ਆ। ਤਦੇ ਮੈਂ ਕਹਿ ਰਿਹਾ ਕਿ ਹਰਿਆਣੇ ਤੱਕ ਤਾਂ ਕਲੀਅਰ ਕੱਟ ਟਰੈਕ ਹੋ ਗਿਆ।
ਗਿੱਲ ਸਰ, ਇਹ
ਹੁਣ ਅੱਗੇ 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 ਸਾਡੀਆਂ ਟੀਮਸ ਲੱਗੀਆਂ ਹੈ, ਸੋ ਹੋਪਫੁਲੀ ਸਾਰੀ ਟਰੈਕਿੰਗ ਹੋ ਜਾਏਗੀ ਇਹਦੇ ਵਿੱਚ।
ਗਿੱਲ ਸਾਹਿਬ, ਇਹ ਜਿਹੜੀ ਸੀ, ਅ, ਜਿਹੜੀ ਗੱਲਬਾਤ ਹੋਈ ਸੀ ਨੰਗਲ ਅੰਬੀਆਂ ਗੁਰਦੁਆਰਾ ਸਾਹਿਬ ਜਿਹੜਾ ਰੁਕੇ ਸੀਗੇ, ਉੱਥੋਂ ਵੀ ਕਾਲ ਕੀਤੀ ਸੀ ਨੇ, ਤਿੰਨ ਚਾਰ ਕਾਲਾਂ ਹੋਈ ਹੈ, ਉਹ ਵੀ ਸੀ ਲੇਡੀਜ਼ ਨੂੰ ਕਾਲ ਹੁਣ ਤੱਕ ਇਨਵੈਸਟੀਗੇਸ਼ਨ ਚ ਆਇਆ?
ਨਹੀਂ, ਦੇਖੋ, ਇਹ ਇਹ ਜਿਹੜੇ ਆ ਰਾਠੀ ਜੀ, ਬਿਲਕੁਲ ਮਾਈਨਿਊਟ ਇਨਵੈਸਟੀਗੇਸ਼ਨ ਦੇ ਡਿਟੇਲਸ ਆ, ਉਹ ਨਹੀਂ ਸ਼ੇਅਰ ਕਰ ਸਕਦੇ। ਬਟ ਜਿਹੜੇ ਬੰਦੇ ਫੜੇ ਗਏ ਸੀ, ਚਾਰ ਬੰਦੇ, ਭੇਜਾ ਜਿਹੜਾ ਸੀਗਾ, ਉਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆ ਗਈ ਸੀ ਵੀ ਹਰਿਆਣਾ ਦੇ ਵਿੱਚ ਇੱਕ ਜਗ੍ਹਾ ਦੇ ਉੱਤੇ ਜਾ ਕੇ ਠਾਹਰ ਲੈ ਸਕਦਾ ਹੈ।
ਸਰ, ਅੱਜ ਇੱਕ ਹੋਰ ਮਾਮਲਾ ਜਿਹੜਾ ਦਰਜ ਹੋਇਆ, ਬੁਲਟ ਤੇ ਸਪਲੈਂਡਰ ਬਾਈਕ ਰਿਕਵਰ ਕੀਤੀ ਹੈ ਤੇ ਹੋਰ ਵੀ ਅੱਜ ਜਿਹੜਾ ਮਾਮਲਾ
ਜਿਹੜੀ ਜਿਹੜੀ ਸਪਲੈਂਡਰ ਬਾਈਕ ਆ, ਉਹ ਸ਼ੇਖੂਪੁਰਾ ਜਿਹੜਾ ਪਿੰਡ ਆ, ਉੱਥੋਂ ਕਿਸੇ ਬੰਦੇ ਤੋਂ ਇਹਨਾਂ ਨੇ ਜ਼ਬਰਦਸਤੀ ਲਈ ਸੀਗੀ, ਜਿਹੜੀ ਕਿ ਅੱਗੇ ਜਾ ਕੇ ਅੱਗੇ ਜਾ ਕੇ ਦੁਬਾਰਾ ਛੱਡਤੀ। ਕਦੇ ਉਹ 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 ਇੱਕ ਇੱਕ ਸਟੈਪ ਬਾय ਸਟੈਪ ਜਿਹੜਾ ਅੱਗੇ ਅੱਗੇ ਟਰੈਕ ਹੋਈ ਜਾ ਰਿਹਾ, ਕਿੱਥੋਂ ਕਿਤੇ ਮੋਟਰਸਾਈਕਲ ਕਿਸੇ ਤੋਂ ਲੈ ਕੇ ਛੱਡ ਦਿੱਤਾ, ਕੁਛ ਲੈ ਕੇ ਛੱਡ ਦਿੱਤਾ। ਸੋ ਤਦੇ ਹੀ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਨਾ ਕਿ ਕਿਉਂਕਿ ਮਲਟੀਪਲ ਵਹੀਕਲਸ ਯੂਜ਼ ਕੀਤੇ ਗਏ ਆ, ਮਲਟੀਪਲ ਜਗ੍ਹਾ ਤੇ।
Any hard disk has been recovered from uh, talking from the cross the border from maybe I S I?
That cannot be disclosed. उस पे ना हम लोग अभी कर रहे हैं, बट जो इन्वेस्टिगेशन की इस केस में जो और डेप्थ में हम कर रहे हैं investigate, but particular investigation investigation के जो स्पेसिफिक पॉइंट्स हैं, वो अभी हम शेयर नहीं कर सकते।
Sir, sir, is he in the same
We are in touch with all central agencies.
Sir, is he in the similar
similar footage ਆ ਰਹੀ ਹੈ ਅਲੱਗ-ਅਲੱਗ ਜਗ੍ਹਾ ਤੋਂ, ਉਹ ਵੈਰੀਫਾਈਡ ਹੈ ਔਰ ਇਹਦੇ ਨਾਲ ਸਿਰਫ ਪੱਪਲਪ੍ਰੀਤ ਹੀ ਹੈ ਜਾਂ ਹੋਰ ਵੀ ਬੰਦੇ ਦੇ ਨਾਲ?
ਨਹੀਂ ਨਹੀਂ ਦੇਖੋ, ਅਲੱਗ-ਅਲੱਗ ਜਗ੍ਹਾ ਤੇ ਹੈ। ਜਿੱਥੇ ਆਪਾਂ ਜਦੋਂ ਜਲੰਧਰ ਦੀ ਗੱਲ ਕਰਦੇ ਹਾਂ, ਉੱਥੇ ਪਹਿਲਾਂ ਚਾਰ ਬੰਦੇ ਸੀਗੇ। ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਤੇ ਪਹਿਲਾਂ ਬੈਠਾ ਸੀ, ਉਹ ਪੱਪਲਪ੍ਰੀਤ ਸੀਗਾ, ਅਗਲਾ ਇੱਕ ਹੋਰ ਲੜਕਾ ਸੀਗਾ। ਸੋ ਅਲੱਗ-ਅਲੱਗ ਜਗ੍ਹਾ ਦੇ ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਸ ਕੇਸ ਦੇ ਵਿੱਚ, ਇਸ ਐਪੀਸੋਡ ਦੇ ਵਿੱਚ ਡਿਟੇਨ ਕੀਤੇ ਆ। ਇਸ ਐਕਸ਼ਨ ਦੇ ਵਿੱਚ ਉਹਨਾਂ ਵਿੱਚੋਂ ਤੀਹ ਲੋਕ ਐਸੇ ਆ, ਤੀਹ ਬੰਦੇ ਐਸੇ ਆ ਜਿਹੜੇ ਕ੍ਰਿਮੀਨਲ ਕੇਸਿਸ ਦੇ ਵਿੱਚ ਜਿਨ੍ਹਾਂ ਦੀ ਗ੍ਰਿਫਤਾਰੀ ਪਾਈ ਜਾਏਗੀ। ਬਾਕੀ ਇੱਕ ਸੌ ਸਤੱਤਰ ਜਿਹੜੇ ਇਹ 'ਚ ਡਿਟੇਨ ਕੀਤੇ ਆ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈ ਕਿ ਸਟੇਟ ਦੇ ਵਿੱਚ ਪੀਸ ਨੂੰ ਮੇਨਟੇਨ ਕਰਨ ਵਾਸਤੇ ਟੈਂਪਰੇਰੀ ਤੌਰ ਤੇ ਐਕਸ਼ਨ ਲਿਆ ਗਿਆ ਹੈ ਔਰ ਉਹ ਇੱਕ ਸੌ ਸਤੱਤਰ ਨੂੰ ਅਸੀਂ ਵੈਰੀਫਾਈ ਕਰਕੇ ਜਲਦੀ ਅਸੀਂ ਰਿਲੀਜ਼ ਕਰਾਂਗੇ। ਉਹਨਾਂ ਨੂੰ ਲੰਬਾ ਟਾਈਮ ਲਈ ਅੰਦਰ ਨਹੀਂ ਰੱਖਿਆ ਜਾਊਗਾ। ਉਹਨਾਂ ਨੂੰ ਜਿਹੜੇ ਤੀਹ ਜਾਣੇ ਜਿਹੜੇ ਹਾਰਡਕੋਰ ਕ੍ਰਿਮੀਨਲ ਕੇਸਿਸ ਦੇ ਵਿੱਚ ਇਨਵੋਲਵ ਨੇ, ਉਹਨਾਂ ਦੀ ਹੀ ਗ੍ਰਿਫਤਾਰੀ ਪਏਗੀ ਕੇਸਿਸ ਦੇ ਵਿੱਚ। ਬਾਕੀ ਇੱਕ ਸੌ ਸਤੱਤਰ ਜਿਹੜੇ ਆ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ, ਜਿਸ ਤਰ੍ਹਾਂ ਮੈਂ ਦੱਸਿਆ, ਉਹ ਲਿਆ ਗਿਆ ਹੈ ਔਰ ਉਹਨਾਂ ਨੂੰ ਲੰਬਾ ਟਾਈਮ ਲਈ ਨਹੀਂ ਰੱਖਿਆ ਜਾਏਗਾ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ, ਜਦੋਂ ਆਰਪੀਜੀ ਅਟੈਕ ਹੋਇਆ ਸੀ ਸਰਹਾਲੀ ਦੇ ਵਿੱਚ, ਉਦੋਂ ਕੁਝ ਜੁਵੇਨਾਈਲ ਸੀਗੇ ਜਿਨ੍ਹਾਂ ਦਾ ਬਹੁਤ ਥੋੜਾ ਕਨੈਕਟਿੰਗ ਰੋਲ ਸੀ। ਕੋਈ ਉਹਨਾਂ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੁਝ ਟਰਾਂਸਫਰ ਕੀਤੀਆਂ ਸੀ, ਕੁਝ ਪੈਸੇ ਟਰਾਂਸਫਰ ਕੀਤੇ ਸੀ, ਪਰ ਪਤਾ ਨਹੀਂ ਸੀਗਾ ਉਹਨਾਂ ਨੂੰ। ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ, ਜਿਸ ਤਰ੍ਹਾਂ ਮੈਂ ਦੱਸਿਆ, ਉਹ ਲਿਆ ਗਿਆ ਹੈ ਔਰ ਉਹਨਾਂ ਨੂੰ ਲੰਬਾ ਟਾਈਮ ਲਈ ਨਹੀਂ ਰੱਖਿਆ ਜਾਏਗਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ, ਜਦੋਂ ਆਰਪੀਜੀ ਅਟੈਕ ਹੋਇਆ ਸੀ ਸਰਹਾਲੀ ਦੇ ਵਿੱਚ, ਉਦੋਂ ਕੁਝ ਜੁਵੇਨਾਈਲ ਸੀਗੇ ਜਿਨ੍ਹਾਂ ਦਾ ਬਹੁਤ ਥੋੜਾ ਕਨੈਕਟਿੰਗ ਰੋਲ ਸੀ। ਕੋਈ ਉਹਨਾਂ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕੁਝ ਟਰਾਂਸਫਰ ਕੀਤੀਆਂ ਸੀ, ਕੁਝ ਪੈਸੇ ਟਰਾਂਸਫਰ ਕੀਤੇ ਸੀ, ਪਰ ਪਤਾ ਨਹੀਂ ਸੀਗਾ ਉਹਨਾਂ ਨੂੰ। ਵਾਰਨਿੰਗ ਦੇ ਕੇ ਛੱਡਿਆ ਗਿਆ ਸੀਗਾ। ਸੋ ਇਹ ਪੱਖ ਬਹੁਤ ਹੀ ਜਿਹੜਾ ਵਾ ਸੰਵੇਦਨਸ਼ੀਲਤਾ ਦੇ ਨਾਲ ਦੇਖਿਆ ਜਾ ਰਿਹਾ ਕਿ ਕਿਸੇ ਵੀ ਯੂਥ ਨੂੰ, ਕਿਸੇ ਵੀ ਪਬਲਿਕ ਦੇ ਬੰਦੇ ਨੂੰ ਇਸ ਐਕਸ਼ਨ ਦੇ ਵਿੱਚ ਅਨਨੈਸੈਸਰੀ ਹਰਾਸਮੈਂਟ ਨਾ ਹੋਵੇ। ਜਿੱਥੋਂ ਤੱਕ ਪ੍ਰਾਈਮ ਅਕਿਊਜ਼ਡ ਦੀ ਗੱਲ ਆ, ਅੰਮ੍ਰਿਤਪਾਲ ਸਿੰਘ ਦੀ, ਉਹਦੇ ਤੇ ਕੁਝ ਅਪਡੇਟਸ ਹੈਗੇ ਆ। ਉਹਦੇ ਵਿੱਚ ਜਿਹੜੀ ਲੇਟੈਸਟ ਗੱਲ ਸਾਹਮਣੇ ਆਈ ਹੈ, ਉਹਦਾ ਰੂਟ ਲਗਾਤਾਰ ਪੁਲਿਸ ਟਰੈਕ ਕਰ ਰਹੀ ਹੈ। ਜਲੰਧਰ ਰੂਰਲ ਪੁਲਿਸ ਵੀ ਲੱਗੀ ਹੋਈ ਆ, ਉਹਨਾਂ ਦੇ ਨਾਲ ਬਾਕੀ ਜਿਹੜੇ ਸਾਡੇ ਵਿੰਗਸ ਆ ਉਹ ਵੀ ਹੈਲਪ ਕਰ ਰਹੇ ਆ। ਔਰ ਜੋ ਦੇਖਣ ਚ ਆਇਆ ਕਿ ਉੱਥੋਂ ਦੌੜਨ ਤੋਂ ਬਾਅਦ ਲਾਸਟ ਦੇ ਉੱਤੇ ਸ਼ੇਖੂਪੁਰਾ ਹੈਗਾ ਇੱਕ ਜਗ੍ਹਾ ਬਿਲਗੇ ਦੇ ਲਾਗੇ, ਉੱਥੇ ਵੀ ਇੱਕ ਗੁਰਦੁਆਰਾ ਸਾਹਿਬ ਦੇ ਲਾਗੋਂ ਇਹਨਾਂ ਨੇ ਇੱਕ ਬਾਈਕ ਲਈ। ਫਿਰ ਕਾਫੀ ਦੇਰ ਕੋਸ਼ਿਸ਼ ਕੀਤੀ ਕਿ ਕਿਉਂਕਿ ਦਰਿਆ ਕ੍ਰਾਸ ਕਰਨ ਵਾਸਤੇ ਬੇੜੀ ਲੱਭਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਬੇੜੀ ਨਹੀਂ ਲੱਭੀ, ਫਿਰ ਜਿਹੜਾ ਲਾਡੋਵਾਲ ਦੇ ਲਾਗੇ ਇੱਕ ਪੁਰਾਣਾ ਪੁਲ ਆ, ਪਰਲੇ ਪਾਸੇ ਇੱਕ ਪੁਰਾਣਾ ਪੁਲ ਹੈਗਾ ਲਾਡੋਵਾਲ ਦੇ ਲਾਗੇ, ਉਹ ਪੁਲ ਕ੍ਰਾਸ ਕਰਕੇ ਉਸ ਤੋਂ ਬਾਅਦ ਇੱਕ ਹਾਰਡੀਜ਼ ਵਰਲਡ ਜਗ੍ਹਾ ਹੈ, ਉਹਦੇ ਲਾਗੋਂ ਰਾਤ ਦੇ ਟਾਈਮ ਦੇ ਉੱਤੇ ਪਹਿਲਾਂ ਉੱਥੋਂ ਆ ਕੇ ਈਵਨ ਲਾਡੋਵਾਲ ਰੇਲਵੇ ਸਟੇਸ਼ਨ ਦੇ ਆਸ-ਪਾਸ ਵੀ ਗਏ। ਫਿਰ ਇਹ ਜਿਹੜੇ ਨਾਲ ਇਹਦੇ ਐਸੋਸੀਏਟ ਸੀ ਤੇ ਉੱਥੋਂ ਇੱਕ ਆਟੋ ਲਿਆ ਗਿਆ।
ਇਹ ਜਿਹੜਾ ਹਰਿਆਣਾ ਦਾ ਜਿਹੜਾ ਪੂਰਾ ਆਪਰੇਸ਼ਨ ਹੋਇਆ ਹੈ, ਇਹ ਜਿਹੜਾ ਪੂਰਾ ਆਪਰੇਸ਼ਨ ਹੋਇਆ ਹੈ, ਕਿੰਨੀ ਦੇਰ ਪਹਿਲਾਂ ਪੁਲਿਸ ਜਿਹੜਾ ਹੈਗਾ, ਕਿੰਨੀ ਦੇਰ ਪਹਿਲਾਂ ਨਿਕਲ ਗਿਆ ਸੀਗਾ?
ਦੇਖੋ, ਇਹ ਇਹ ਬਿਲਕੁਲ ਬਿਲਕੁਲ ਬਰੀਕੀ ਚ ਨਹੀਂ ਮੈਂ ਦੱਸ ਸਕਦਾ। ਕੱਲ ਰਾਤ ਦਾ ਪਤਾ ਲੱਗ ਗਿਆ ਸੀਗਾ, ਅੱਜ ਸਵੇਰ ਉਹਨੂੰ ਅਰੈਸਟ ਕੀਤਾ ਗਿਆ।
ਇੱਕ ਸੌ ਅਠਾਈ ਅਕਾਊਂਟ ਦਾ ਜ਼ਿਕਰ ਸਾਹਮਣੇ ਆ ਰਿਹਾ ਕਿ ਫੋਰਨ ਫੰਡਿੰਗ ਇੱਕ ਸੌ ਅਠਾਈ ਅਕਾਊਂਟ ਦੇ ਵਿੱਚ ਹੋ ਰਹੀ ਸੀਗੀ।
ਦੇਖੋ, it's very it's too preliminary ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ। ਇਹ ਇਹ
ਨਹੀਂ, ਪਰ ਕੀ ਇਹਦੇ ਵਿੱਚ ਪਾਕਿਸਤਾਨ ਦਾ ਕੋਈ ਰੋਲ ਵਿੱਚ?
ਮੈਂ ਕਹਿ ਰਿਹਾ ਜਿਹੜੇ ਕਿੰਨੇ ਅਕਾਊਂਟਸ ਆ, ਕੀ ਫੰਡਿੰਗਸ ਆ, ਕਿਸ ਤਰ੍ਹਾਂ ਦੇ ਹੈਗੇ ਆ, ਇਹ ਚੀਜ਼ਾਂ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਚੀਜ਼ਾਂ ਇਹ ਪਬਲਿਕ ਫੋਰਮ ਤੇ ਜਦੋਂ ਤੱਕ ਅਸੀਂ ਕੰਕਰੀਟ ਐਵੀਡੈਂਸ ਐਸਟੈਬਲਿਸ਼ ਕਰਕੇ ਪੂਰੀ ਤਫਤੀਸ਼ ਮੁਕੰਮਲ ਨਹੀਂ ਕਰ ਲੈਂਦੇ, ਉਦੋਂ ਤੱਕ ਆਪਾਂ ਇਸ ਬਾਰੇ ਜਲਦੀ ਸ਼ੇਅਰ ਨਹੀਂ ਕੀਤੀ।
ਪਾਕਿਸਤਾਨ ਦਾ ਕੋਈ ਲਿੰਕ ਨਿਕਲ ਰਿਹਾ?
ਮੈਂ ਕਹਿ ਰਿਹਾ ਜੀ, ਜਿੰਨੀਆਂ ਐਕਟੀਵਿਟੀਜ਼ ਆ, ਜਿੰਨੇ ਸਰਕਮਸਟੈਂਸਿਸ ਆ, ਕਲੀਅਰਲੀ ਇੰਡੀਕੇਟਸ ਕਿ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵਡ ਸੀਗਾ।